ਪੰਜਾਬ 'ਚ ਸੂਈ ਧਾਗੇ ਦੇ ਬਾਕਸ ਆਫਿਸ ਨੂੰ ਬਹੁਤ ਜ਼ਿਆਦਾ ਇਫੈਕਟ ਕਰ ਰਹੀ ਸੀ ਕਿਸਮਤ, ਪੰਜਾਬ 'ਚ ਵੀ, ਦਿੱਲੀ 'ਚ ਵੀ। ਵਰੁਣ ਧਵਨ ਨੇ ਮੈਨੂੰ ਚੱਲ ਕੇ ਉਸ ਫਿਲਮ ਲਈ ਐਪਰੀਸ਼ੀਏਟ ਕੀਤਾ ਔਰ ਉਸ ਤੋਂ ਬਾਅਦ ਵਧੀਆ ਮੇਰੇ ਨਾਲ ਟੱਚ 'ਚ ਵੀ ਹੈ। ਨਿਰਾਸ਼ ਨਾ ਹੋ, ਕਿਸੇ ਨਾਲ ਵੈਰ ਨਾ ਰੱਖੋ। ਜੋ ਮੈਂ ਸਿੱਖਿਆ ਕਿ ਮੈਨੂੰ ਕਿਸੇ ਨਾਲ ਪ੍ਰੋਬਲਮ ਹੁੰਦੀ ਸੀ, ਕਿਸੇ ਨਾਲ ਲੱਗਦਾ ਸੀ ਕਿ ਯਾਰ ਉਹ ਮੇਰੇ ਨਾਲ ਗਲਤ ਕਰ ਰਿਹਾ, ਤੇ ਉਹ ਗਲਤ ਨਹੀਂ ਕਰ ਰਹੇ ਹੁੰਦੇ, ਉਹਨਾਂ ਦੀ ਆਪਣੀਆਂ ਮਜਬੂਰੀਆਂ ਹੁੰਦੀਆਂ। ਤਾਂ ਉਹ ਦਿਨ ਮੇਰੇ ਲਈ ਬਹੁਤ ਵੱਡਾ ਸੀਗਾ, ਮਤਲਬ ਇੱਕ ਮੋਮੈਂਟ ਸੀਗਾ। ਤੇ ਜਦੋਂ ਕਿਸਮਤ ਰਿਲੀਜ਼ ਹੋਈ ਸੀ, ਕਿਸਮਤ ਦੇ ਨਾਲ ਵਰੁਣ ਦੀ ਇੱਕ ਫਿਲਮ ਸੀਗੀ ਸੂਈ ਧਾਗਾ, ਤੇ ਉਹ ਸੇਮ ਡੇ ਰਿਲੀਜ਼ ਹੋਈਆਂ ਸੀ ਕਿਸਮਤ ਤੇ ਸੂਈ ਧਾਗਾ। ਤੇ ਵਰੁਣ ਨੇ ਪਵਨ ਗਿੱਲ ਤੇ ਅਮਨ ਗਿੱਲ ਸਾਡੇ ਇੰਡਸਟਰੀ ਦੇ ਪ੍ਰੋਡਿਊਸਰ ਹੈ ਪੰਜਾਬੀ, ਉਹਨਾਂ ਨੂੰ ਫੋਨ ਕੀਤਾ ਕਿ ਯਾਰ ਕੋਈ ਫਿਲਮ ਆਈ ਹੈ ਕਿਸਮਤ ਤੁਹਾਡੇ ਪੰਜਾਬ 'ਚ, ਤੇ ਉਹ ਕਿਹਦੀ ਹੈ? ਤੇ ਕਿਉਂਕਿ ਪੰਜਾਬ 'ਚ ਸੂਈ ਧਾਗੇ ਦੇ ਬਾਕਸ ਆਫਿਸ ਨੂੰ ਬਹੁਤ ਜ਼ਿਆਦਾ ਇਫੈਕਟ ਕਰ ਰਹੀ ਸੀ ਕਿਸਮਤ, ਪੰਜਾਬ 'ਚ ਵੀ, ਦਿੱਲੀ 'ਚ ਵੀ। ਤੇ ਉਹਨਾਂ ਨੇ ਦੱਸਿਆ ਵੀ ਐਂ ਇੱਕ ਮੁੰਡਾ ਹੈ, ਉਹਦੀ ਪਹਿਲੀ ਫਿਲਮ ਹੈ। ਐਂਡ ਤੇ ਜਦੋਂ ਮੈਨੂੰ ਅਮਨ ਨੇ ਦੱਸਿਆ ਤਾਂ ਮੈਂ ਉਹਨੂੰ ਕਿਹਾ ਯਾਰ ਮੈਂ ਵਰੁਣ ਨੂੰ ਆਹ ਫਿਲਮ ਨਰੇਟ ਕੀਤੀ ਸੀ, ਤੇ ਉਹਨੇ ਫਿਰ ਮੈਨੂੰ ਫੋਨ ਵਰੁਣ ਨਾਲ ਗੱਲ ਕਰਵਾਈ ਮੇਰੀ, ਹਨਾ। ਤਾਂ ਫਿਰ ਵਰੁਣ ਵੀ ਬਹੁਤ ਸ਼ੌਕ ਹੋਇਆ ਕਿ ਅੱਛਾ ਇਹ ਉਹੀ ਫਿਲਮ ਹੈ, ਉਹਨੂੰ ਕਹਾਣੀ ਯਾਦ ਸੀਗੀ ਤੇ ਉਹਨੇ ਮੇਰੇ ਨਾਲ ਵਧੀਆ ਗੱਲ ਕੀਤੀ, ਮੈਨੂੰ ਐਪਰੀਸ਼ੀਏਟ ਕੀਤਾ, ਹਨਾ। ਸੋ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਕਿਸੇ ਟਾਈਮ ਲੱਗ ਰਹੀਆਂ ਹੁੰਦੀਆਂ ਕਿ ਯਾਰ ਤੁਸੀਂ ਦੂਜੇ ਪਾਸੇ ਹੋ, ਔਰ ਸਡਨਲੀ ਜਦੋਂ ਤੁਹਾਡੀ ਮਿਹਨਤ ਰੰਗ ਲਾਉਂਦੀ ਹੈ, ਸਭ ਚੀਜ਼ਾਂ ਰੋਟੇਟ ਹੋ ਜਾਂਦੀਆਂ, ਹਨਾ। ਮੇਰੀ ਫਿਲਮ ਵੀ ਵਧੀਆ ਲਾਈਨ ਅਪ ਹੋ ਗਈ ਸੀ, ਵਰੁਣ ਧਵਨ ਨੇ ਮੈਨੂੰ ਚੱਲ ਕੇ ਉਸ ਫਿਲਮ ਲਈ ਐਪਰੀਸ਼ੀਏਟ ਕੀਤਾ ਔਰ ਉਸ ਤੋਂ ਬਾਅਦ ਵਧੀਆ ਮੇਰੇ ਨਾਲ ਟੱਚ 'ਚ ਵੀ ਹੈ। ਤੇ ਸੇਮ ਮੈਂ ਜਿਹੜੀ ਕੰਪਨੀ ਦੀ ਗੱਲ ਕਰਦਾ, ਜਿਹੜੀ ਕਲੋਸੀਅਮ ਕੰਪਨੀ, ਜਿੱਥੋਂ ਮੇਰਾ ਪਹਿਲਾ 1600 ਰੁਪਏ ਦਾ ਮੈਨੂੰ ਚੈੱਕ ਮਿਲਿਆ ਨਹੀਂ ਸੀਗਾ। ਇੱਕ ਦਿਨ ਮੈਨੂੰ ਉਸ ਕੰਪਨੀ ਚੋਂ ਉਸ ਕੰਪਨੀ ਦੇ CEO ਦਾ ਫੋਨ ਆਉਂਦਾ ਕਿ Jagdeep Sidhu ਬੋਲ ਰਹੇ ਹੋ? ਮੈਂ ਕਿਹਾ ਹਾਂਜੀ। ਤੇ ਕਹਿੰਦਾ I am Lalit and there is a company called Colosseum. ਤੇ ਮੈਂ ਕਿਹਾ ਸਰ ਮੈਂ ਤੁਹਾਨੂੰ ਵੀ ਜਾਣਦਾ ਤੇ ਮੈਂ ਕਲੋਸੀਅਮ ਕੰਪਨੀ ਨੂੰ ਵੀ ਜਾਣਦਾ। ਤੇ ਕਹਿੰਦੇ ਕਿਵੇਂ? ਮੈਂ ਕਿਹਾ ਮੈਂ ਆਪਦਾ ਕਰੀਅਰ ਐਜ਼ ਏ ਇੰਟਰਨ ਇੱਥੋਂ ਸ਼ੁਰੂ ਕੀਤਾ ਸੀ। ਸੋ ਉਹ ਬਹੁਤ ਖੁਸ਼ ਹੋਏ ਔਰ ਬਹੁਤ ਐਕਸਾਈਟਡ ਹੋਏ ਔਰ ਉਹਨਾਂ ਨੇ ਮੈਨੂੰ ਇੱਕ ਫਿਲਮ ਦੇ ਡਾਇਲੌਗਸ ਲਿਖਵਾਉਣ ਲਈ ਅਪਰੋਚ ਕੀਤਾ ਸੀਗਾ। ਸੋ ਉਹ ਉਹੀ ਕੰਪਨੀ ਜਿੱਥੋਂ ਮੈਨੂੰ 1600 ਦਾ ਚੈੱਕ ਨਹੀਂ ਮਿਲਿਆ ਸੀ, ਉਹ ਮੈਨੂੰ ਡਾਇਲੌਗਸ ਲਈ ਲੱਖਾਂ ਦੇਣ ਨੂੰ ਰੈਡੀ ਹੈ। ਸੋ ਬਟ ਘੁੰਮ ਕੇ ਤੁਹਾਡੇ ਚੀਜ਼ਾਂ ਆ ਜਾਂਦੀਆਂ ਤੁਹਾਡੇ ਅੱਗੇ। ਉਹ ਪ੍ਰੋਡਿਊਸਰ ਵੀ ਮੈਨੂੰ ਇੱਕ ਦਿਨ 17 ਸੈਕਟਰ ਐਡੀਡਾਸ ਦੇ ਸ਼ੋਰੂਮ 'ਚ ਮਿਲਿਆ, ਜਿਹਨੇ ਮੈਨੂੰ RSVP ਦਾ ਕ੍ਰੈਡਿਟ ਨਹੀਂ ਦਿੱਤਾ ਸੀ। ਬਟ ਮੈਂ ਬਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲਿਆ, ਬੁਲਾਇਆ, ਹਨਾ। ਉਹਨਾਂ ਦਾ ਆਪਦੀ ਸੋਚ ਹੋਣੀ ਹੈ, ਉਹਨਾਂ ਦੀ ਆਪਦੀ ਸਰਕਮਸਟੈਂਸ ਹੋਣੀ ਹੈ, ਬਟ ਕਿਤੇ ਨਾ ਕਿਤੇ ਮਤਲਬ ਮੈਨੂੰ ਮੇਰੀ ਲਾਈਫ ਤੋਂ ਇਹ ਲੱਗਿਆ ਕਿ ਯਾਰ ਤੁਸੀਂ ਬਿਲੀਵ ਕਰੋ, ਤੁਸੀਂ ਆਪਣੇ ਡ੍ਰੀਮ, ਆਪਣੀ ਜਰਨੀ 'ਚ ਬਿਲੀਵ ਕਰੋ ਔਰ ਜੋ ਵੀ ਹੁੰਦਾ ਹੈ, ਮਤਲਬ ਕਿਸੇ ਵੀ ਪੁਆਇੰਟ ਤੇ ਉਸ ਤੋਂ ਨਿਰਾਸ਼ ਨਾ ਹੋ, ਕਿਸੇ ਨਾਲ ਵੈਰ ਨਾ ਰੱਖੋ। ਜੋ ਮੈਂ ਸਿੱਖਿਆ ਕਿ ਮੈਨੂੰ ਕਿਸੇ ਨਾਲ ਪ੍ਰੋਬਲਮ ਹੁੰਦੀ ਸੀ, ਕਿਸੇ ਨਾਲ ਲੱਗਦਾ ਸੀ ਕਿ ਯਾਰ ਉਹ ਮੇਰੇ ਨਾਲ ਗਲਤ ਕਰ ਰਿਹਾ, ਤੇ ਉਹ ਗਲਤ ਨਹੀਂ ਕਰ ਰਹੇ ਹੁੰਦੇ, ਉਹਨਾਂ ਦੀ ਆਪਣੀਆਂ ਮਜਬੂਰੀਆਂ ਹੁੰਦੀਆਂ, ਬਟ ਉਹ ਤੁਹਾਡੀ ਜਰਨੀ ਨੂੰ ਸਟਰੋਂਗ ਬਣਾਉਂਦੀਆਂ। ਉਹ ਮੂਮੈਂਟਸ ਤੁਹਾਡੇ ਗ੍ਰਾਫ ਖਿੱਚ ਰਹੀ ਹੁੰਦੀ ਹੈ ਤੁਹਾਡੀ ਲਾਈਫ ਦਾ, ਹਨਾ। ਸੋ ਫਾਈਨਲੀ ਫਿਰ ਉਸ ਤੋਂ ਬਾਅਦ ਫਿਰ ਤਾਂ ਚੱਲ ਹੀ ਪਿਆ ਕੰਮ, ਫਿਰ ਹੌਲੀ ਹੌਲੀ ਐਂਡ ਬਸ ਹੁਣ ਇੱਥੋਂ ਤੱਕ ਪਹੁੰਚ ਗਏ ਹਾਂ। ਹੁਣ ਵਧੀਆ ਫਿਲਮਾਂ ਕਰ ਰਹੇ ਹਾਂ, ਹੁਣ ਸਭ ਹੈ, ਕੰਮ ਵੀ ਹੈ ਔਰ ਉੱਥੇ ਜਿੱਥੇ ਮੇਰੇ ਕੋਲੇ ਰਾਤਾਂ ਕੱਟਣ ਨੂੰ ਜਗ੍ਹਾ ਨਹੀਂ ਹੁੰਦੀ ਸੀਗੀ, ਜਿੱਥੇ ਮੈਂ ਫੁੱਟਪਾਥ 'ਤੇ ਸੋਇਆ, ਅੱਜ ਮੇਰੇ ਕੋਲੇ ਉੱਥੇ ਘਰ ਵੀ ਹੈ ਔਰ ਕੰਮ ਵੀ ਹੈ। ਹੁਣ ਹਿੰਦੀ ਦਾ ਵੀ ਬਹੁਤ ਵਧੀਆ ਲਾਈਨਅਪ ਹੈ, ਵਧੀਆ ਕੰਮ ਹੈ, ਲੋਕ ਐਪਰੀਸ਼ੀਏਟ ਕਰਦੇ ਆ ਤੇ ਸਿਰਫ ਤੁਹਾਡਾ ਕੰਮ ਬੋਲਦਾ ਹੈ, ਬਾਕੀ ਰਿਸ਼ਤੇ ਨਾਤੇ ਸਭ ਕੰਮ ਦੇ ਹੁੰਦੇ ਆ, ਹਨਾ। ਤੁਸੀਂ ਕੰਮ ਵਧੀਆ ਕਰਦੇ ਹੋ ਤੇ ਸਭ ਕੁਝ ਹੈ। ਔਰ ਸਟਰਗਲ ਹਜੇ ਵੀ ਨਹੀਂ ਖਤਮ ਹੋਇਆ, ਹਜੇ ਵੀ ਚੱਲਦਾ ਰਹਿੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।